ਰੱਖੜੀ ਧਮਾਕਾ ਆਫਰ ਜੀ, ਪ੍ਰਿੰਸ ਦੇ ਕਲੈਕਸ਼ਨ ਦੇ ਨਵੇਂ ਡਿਜ਼ਾਈਨ ਆ ਗਏ ਆਲ ਓਵਰ ਦੇ ਵਿੱਚ। ਮਾਰਕੀਟ ਰੇਟ ਗਿਆਰਾਂ ਸੌ, ਬਾਰਾਂ ਸੌ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਆ। ਪੰਜ ਸੌ ਪੰਜਾਹ ਰੁਪਏ ਦਾ ਕਰਤਾ ਜੀ। AK Tex brand ਦੀ ਪ੍ਰਿੰਸ ਕਲੈਕਸ਼ਨ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ। ਰੱਖੜੀ ਧਮਾਕਾ ਆਫਰ ਪੰਜ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਦੇਖੀ ਚਲੋ, ਬੁੱਕ ਕਰੀ ਚਲੋ ਜੀ, ਨਾਲੋਂ ਨਾਲ ਸਕਰੀਨਸ਼ਾਟ ਲਈ ਚਲੋ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ। AK Tex brand ਦੀ Prince collection all over suit ਪੰਜ ਸੌ ਪੰਜਾਹ ਰੁਪਏ ਦਾ, ਸਿਰਫ ਔਰ ਸਿਰਫ ਪੰਜ ਸੌ ਪੰਜਾਹ ਰੁਪਏ ਦਾ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਆਊ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਕਰਤਾ। Alisher showroom Bhikhi, ਇਹ ਇਕੱਲਾ ਬੰਦਾ ਹੈ ਜਿਹੜਾ ਸੇਲ ਦੇ ਵਿੱਚ ਰੱਖੜੀ ਆਫਰ ਦੇ ਵਿੱਚ ਪੰਜ ਸੌ ਪੰਜਾਹ ਰੁਪਏ ਦਾ ਕੱਪੜਾ ਵੇਚ ਸਕਦਾ ਪ੍ਰਿੰਸ ਕਲੈਕਸ਼ਨ ਦਾ। ਪੰਜ ਸੌ ਪੰਜਾਹ ਰੁਪਏ ਦਾ ਪ੍ਰਿੰਸ ਕਲੈਕਸ਼ਨ, AK Tex brand ਦਾ ਕੱਪੜਾ, ਮੀਟਰ ਮੀਟਰ ਦੇ ਮੋਹਰ, ਬਹੁਤ ਸੋਹਣਾ ਸੁਪੀਰੀਅਰ ਕਾਟਨ ਦਾ ਕੱਪੜਾ ਜੀ, ਪੰਜ ਸੌ ਪੰਜਾਹ ਰੁਪਏ ਦਾ ਮਿਲੂਗਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਸਿਰਫ ਪੰਜ ਸੌ ਪੰਜਾਹ, AK Tex brand ਦਾ ਕੱਪੜਾ ਜੀ, ਪੰਜ ਸੌ ਪੰਜਾਹ ਓਨਲੀ, ਪੰਜ ਮੀਟਰ ਸੂਟ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਡਿਜ਼ਾਈਨ ਦੇਖੋ ਜੀ, ਸੌ ਡਿਜ਼ਾਈਨ ਆ ਗਿਆ। ਪੰਜ ਸੌ ਪੰਜਾਹ ਰੁਪਏ ਦਾ ਕਰਤਾ, ਸਿਰਫ ਪੰਜ ਸੌ ਪੰਜਾਹ ਓਨਲੀ। ਪੰਜ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਰੰਗ ਡਿਜ਼ਾਈਨ ਵਾਧੂ ਨੇ। ਸਿਰਫ ਔਰ ਸਿਰਫ ਪੰਜ ਸੌ ਪੰਜਾਹ ਦਾ। ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਆਰਡਰ ਬੁੱਕ ਕਰ ਲਓ। ਸਕਰੀਨਸ਼ਾਟ ਲਈ ਚੱਲੋ ਜੀ, ਨਾਲੋਂ ਨਾਲ ਨਾਲ ਦੀ ਨਾਲ ਆਰਡਰ ਬੁੱਕ ਕਰ ਲਓ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ, AK Tex brand ਦਾ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ। ਗਿਆਰਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ, ਕੋਈ ਨੌ ਸੌ ਨਹੀਂ, ਕੋਈ ਅੱਠ ਸੌ ਨਹੀਂ, ਪੰਜ ਸੌ ਪੰਜਾਹ ਰੁਪਏ ਫਲੈਟ ਰੇਟ। AK Tex brand ਦਾ ਕੱਪੜਾ ਫਲੈਟ ਰੇਟ ਪੰਜ ਸੌ ਪੰਜਾਹ ਓਨਲੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਡਿਜ਼ਾਈਨ ਬਹੁਤ ਆ ਗਏ। ਸਿਰਫ ਪੰਜ ਸੌ ਪੰਜਾਹ ਰੁਪਏ ਦਾ ਮਿਲੂਗਾ ਜੀ Alisher showroom Bhikhi ਤੇ, ਪੰਜ ਸੌ ਪੰਜਾਹ ਰੁਪਏ ਦਾ ਜੀ। ਬਹੁਤ ਸੋਹਣੇ ਸੂਟ ਨੇ।